ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Satti Jakhepal ਵਾਲਾ ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਉਗਰਾਹਾਂ। ਤੁਸੀਂ ਪਿੱਛੇ ਝੋਪੜੀ ਦੇਖ ਹੀ ਸਕਦੇ ਹੋ ਵੀ ਇਹ ਕਿੱਥੇ ਬਣੀ ਹੋਈ ਹੈ ਤੇ ਆਪਾਂ ਗਰੇਵਾਲ ਫਾਰਮ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਗੰਢਿਆਂ ਦੀ ਪਨੀਰੀ ਦਾ ਕੰਮ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋਗੇ ਕਿਸਾਨ ਵੀਰ ਬਹੁਤ ਆ ਰਹੇ ਨੇਗੇ ਗੰਢਿਆਂ ਦੀ ਪੌਦ ਲੈਣ ਵਾਸਤੇ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਆਹ ਇੱਕ ਕਿੱਲਾ ਜਿਹੜਾ ਪੌਦ ਦੀ ਪਨੀਰੀ ਦਾ ਬੀਜਿਆ ਹੋਇਆਗਾ ਤੇ ਇੱਕ ਕਿੱਲਾ ਦੂਜੇ ਪਾਸੇ ਆ। ਤੇ ਦੇਖ ਸਕਦੇ ਹੋ ਦੋਸਤੋ, ਗੰਢਿਆਂ ਦੀ ਪਨੀਰੀ ਹੈ ਜਿਹੜੀ ਇਹ ਇੱਕ ਕਿੱਲਾ ਤੇ ਇੱਕ ਕਿੱਲਾ ਲੱਗ ਚੁੱਕਿਆ ਤੇ ਇੱਕ ਕਿੱਲੇ ਨੂੰ ਵਾਢਾ ਲਾਉਣਾ ਗਾ। ਤਾਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ, ਜਿਹਨੂੰ ਵੀ ਗੰਢੇ ਦੀ ਪਨੀਰੀ ਦੀ ਲੋੜ ਆ ਉਹ ਲਿਜਾ ਸਕਦਾ ਗਾ।
ਹੋਰ ਵੈਰਾਈਟੀ ਹੈ।
ਤੁਸੀਂ ਦੇਖ ਸਕਦੇ ਹੋ, ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਤਾਂਬੇ ਰੰਗਾ ਵੈਰਾਈਟੀ ਹੈ ਜਿਹੜੀ ਆ ਬਈ ਰਾਜਾ ਗਰੇਵਾਲ ਫਾਰਮ। ਵੀ ਇਹਦਾ ਰੇਟ ਰੂਟ ਕੀ ਹੈਗਾ?
ਰੇਟ ਬਈ 25 ਕੁ ਰੁਪਏ ਸਕੁਅਰ ਫੁੱਟ ਹੈ।
ਅੱਛਾ, 25 ਰੁਪਏ ਸਕੁਅਰ ਫੁੱਟ ਆ ਬਈ ਇਹਦਾ ਰੇਟ। ਤੇ ਬਾਈ ਨਾਲ ਗੱਲਬਾਤ ਕਰਦੇ ਆ। ਤੇ ਹਾਂਜੀ ਬਾਈ ਜੀ, ਜਾਣਕਾਰੀ ਦਿਓ ਸਾਨੂੰ ਪਨੀਰੀ ਬਾਰੇ।
ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ। ਹਾਂਜੀ, ਆਪਣੇ ਪਿਆਜ਼ ਚੱਲ ਰਿਹਾ ਜੀ ਹੁਣ। ਆਪਣੇ 2 ਕਿੱਲੇ ਪਨੀਰੀ ਦੇ ਦੀ, ਇੱਕ ਕਿੱਲਾ ਤਾਂ ਵਿਕ ਚੁੱਕਿਆ ਜੀ ਤੇ ਇੱਕ ਕਿੱਲਾ ਰਹਿ ਗਿਆ ਜੀ ਹੁਣ। ਤੇ ਹੁਣ ਜੋਰਾਂ ਤੇ ਚੱਲ ਰਿਹਾ ਜੀ ਕੰਮ ਤੇ ਕਿਸਾਨ ਵੀਰ ਆ ਰਹੇ ਨੇ ਤੇ ਲਿਜਾ ਰਹੇ ਨੇ ਜੀ। ਹਾਂਜੀ, ਇੱਕ ਲਾਲ ਪਿਆਜ਼ ਹੈ ਜੀ ਆਪਣੇ ਕੋਲੇ, ਇੱਕ ਤਾਂਬੇ ਰੰਗਾ ਜੀ। ਦੋ ਵੈਰਾਈਟੀਆਂ ਨੇ ਆਪਣੇ ਕੋਲੇ। ਦੋ ਵੈਰਾਈਟੀਆਂ ਇਹ ਲੰਬਾ ਸਮਾਂ ਕੱਢਦੀਆਂ ਨੇ ਜੀ। ਲੰਬਾ ਸਮਾਂ ਰੱਖਣਾ ਹੋਵੇ ਤਾਂ ਇਹ ਲੰਬਾ ਸਮਾਂ 12ਵੇਂ ਮਹੀਨੇ ਤੱਕ ਰਹਿ ਜਾਂਦਾ ਜੀ।
ਇਹਦਾ ਰੇਟ ਇੱਕ ਵਾਰੀ ਫੇਰ ਦੱਸ ਦਿਓ ਆਪਣੇ ਦਰਸ਼ਕਾਂ ਨੂੰ।
ਹਾਂਜੀ, ਰੇਟ ਹੈਗਾ ਜੀ 25 ਰੁਪਏ ਸਕੁਅਰ ਫੁੱਟ ਜੀ।
25 ਰੁਪਏ ਸਕੁਅਰ ਫੁੱਟ ਜੀ।
ਹਾਂਜੀ।
ਠੀਕ ਆ ਜੀ। ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, 25 ਰੁਪਏ ਸਕੁਅਰ ਫੁੱਟ ਆ ਜਿਹੜੀ ਪਨੀਰੀ ਦਾ ਰੇਟ ਹੈਗਾ। ਤਾਂ ਜੀ ਆਪਣੇ ਚੈਨਲ ਨੂੰ ਜਾਂਦੇ ਜਾਂਦੇ ਫੋਲੋ ਜ਼ਰੂਰ ਕਰ ਲਓ। ਦੇਖੋ ਦੋਸਤੋ, ਪਨੀਰੀ ਹੈ ਜਿਹੜੀ ਪੱਟੀ ਜਾ ਰਹੀ ਹੈਗੀ। ਬਹੁਤ ਹੀ ਘੈਂਟ ਪਨੀਰੀ ਹੈ।
ਤੇ ਇੱਕ ਵਾਰੀ ਤੁਹਾਨੂੰ ਦੁਬਾਰੇ ਦੱਸ ਰਿਹਾ ਵੀ ਇੱਕ ਕਿੱਲਾ ਜਿਹੜਾ ਪਨੀਰੀ ਦਾ ਉਹ ਰਹਿ ਚੁੱਕਿਆ ਗਾ। ਜੇ ਕਿਸੇ ਵੀਰ ਭਾਈ ਨੂੰ ਲੋੜ ਹੈਗੀ, ਜੇ ਕਿਸੇ ਵੀਰ ਭਾਈ ਨੂੰ ਲੋੜ ਆ ਪਨੀਰੀ ਦੀ, ਤਾਂ ਉਹ ਗਰੇਵਾਲ ਫਾਰਮ ਦੇ ਵਿਖੇ ਪਹੁੰਚ ਕੇ ਲਿਜਾ ਸਕਦਾ। ਬਾਕੀ ਆਪਾਂ ਬਾਈ ਗੋਰੇ ਗਰੇਵਾਲ ਦਾ ਤੇ ਰਾਜੇ ਗਰੇਵਾਲ ਦਾ ਨੰਬਰ ਪਾਵਾਂਗੇ ਤੇ ਇਹਨਾਂ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।